ਪਿੰਡ ਬਾਦਲ 'ਚ ਵੀ akalidal ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ। ਇਸ ਕੈਂਪ 'ਚ ਨੌਜਵਾਨਾਂ ਤੇ ਅਕਾਲੀ ਵਰਕਰਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਬਾਦਲ ਸਾਹਿਬ ਵੱਲੋਂ ਕੀਤੇ ਕੰਮਾਂ ਨੂੰ ਯਾਦ ਕੀਤਾ ਗਿਆ।
ਅੱਜ ਪੂਰੇ ਪੰਜਾਬ ਦੇ ਵਿੱਚ ਬਾਦਲ ਸਾਹਿਬ ਦਾ ਜਨਮ ਦਿਹਾੜਾ ਸਦਭਾਵਨਾ ਦਿਵਸ ਦੇ ਤੌਰ ਤੇ ਮਨਾਇਆ ਜਾ ਰਿਹਾ। ਪਿੰਡ ਬਾਦਲ ਦੇ ਵਿੱਚ ਮੈਗਾ ਮੈਡੀਕਲ ਕੈਂਪ ਦਾ ਪ੍ਰਬੰਧ ਕੀਤਾ ਗਿਆ।
ਬਹੁਤ ਜ਼ਿਆਦਾ ਯਾਦ ਕਰ ਰਹੇ ਹਾਂ ਜੀ, ਉਹਨਾਂ ਦੀ ਕਮੀ ਤਾਂ ਦੇਖੋ ਪੂਰੀ ਹੋ ਹੀ ਨਹੀਂ ਸਕਦੀ, ਪਰ ਜੋ ਵੀ ਹੈ ਹੁਣ ਅਸੀਂ ਸੁਖਬੀਰ ਜੀ ਦੇ ਨਾਲ ਹੈਗੇ।
ਮਾਨ ਸਾਹਿਬ, ਕਿਵੇਂ, ਠੀਕ ਹੋ ਜੀ?
ਬਹੁਤ ਵਧੀਆ ਵੀਰੇ।
ਸਾਡਾ ਜਿਹੜਾ ਏਰੀਆ ਸੇਮ ਵਾਲਾ ਏਰੀਆ ਜੀ, ਤੇ ਬਾਦਲ ਸਾਹਿਬ ਦੀ ਬਦੌਲਤ ਹੀ ਸੇਮ ਨਾਲੇ ਨਿਕਲੇ ਆ। ਟਰੈਕਟਰ ਅੰਦਰ ਕਰ ਲਓ ਮੁੰਡਿਓ। ਦੋਸਤੋ, ਧਿਆਨ ਨਾਲ ਆਇਆ ਕਰੋ ਬਾਈ, ਤੜਕੇ ਤੜਕੇ ਫਿਰ ਇੱਥੇ ਐਕਸੀਡੈਂਟ ਹੋ ਗਿਆ। ਇਹ ਹੈ ਮਹਾ ਖੂਨਦਾਨ ਕੈਂਪ, ਜਿੱਥੇ ਬਹੁਤ ਦੂਰੋਂ ਦੂਰੋਂ ਲੋਕ ਆਏ ਅੱਜ, ਤੇ ਅਸੀਂ ਵੀ ਅਹ, ਹਾਂ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਯਾਦ ਵਿੱਚ, ਤੇ ਅਸੀਂ ਵੀ ਇੱਥੇ ਯੋਗਦਾਨ ਪਾਉਣ ਆਏ ਆ, ਆਪਦਾ ਰਕਤਦਾਨ ਕਰਨ ਆਏ ਆ। ਕਿਆ ਮਾਨ ਸਾਹਿਬ? ਹਾਂਜੀ। ਤੇ ਆ ਸਾਡੇ ਨਾਲ ਸਾਰੇ ਨੌਜਵਾਨ ਜਿਹੜੇ ਖੂਨ ਦੇਣ ਆਏ ਆ। ਬਲੱਡ ਡੋਨੇਟ ਹੋ ਗਿਆ। ਮਾਨ ਸਾਹਿਬ ਦਾ ਬਲੱਡ ਲੱਗ ਗਿਆ ਕੱਢਣ। ਹੋਰ ਜੀ ਰਣਜੋਤ ਜੀ, ਕਿਵੇਂ ਹੋ? ਠੀਕ ਹੈ ਜੀ, ਖੂਨਦਾਨ ਕਰ ਰਹੇ ਹਾਂ ਜੀ। ਬਹੁਤ ਵਧੀਆ ਉਪਰਾਲਾ ਜੀ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਕੀ ਹਾਲ ਆ ਤੁਹਾਡਾ? Welcome ਕਰਦੇ ਆ ਤੁਹਾਡਾ ਤੁਹਾਡੇ ਆਪਣੇ YouTube channel Charda Punjab Show ਤੇ। ਇਹਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦੋਸਤੋ। ਅ, ਅੱਜ ਅਸੀਂ ਜਾ ਰਹੇ ਹਾਂ ਜੀ ਸਾਰੇ ਖੂਨਦਾਨ ਕਰਨ, ਤੇ ਬਣੇ ਰਹੋ ਬਲੌਗ ਨਾਲ। ਲਓ ਜੀ, ਟੂਰਨਾਮੈਂਟ ਹੈਗਾ ਜੋਰਾਂ ਸ਼ੋਰਾਂ ਤੇ ਮਾਨ ਸਾਹਿਬ ਦਾ। ਪਰਚੀਆਂ ਪੁਰਚੀਆਂ ਬਣ ਗਈਆਂ, ਪੋਸਟਰ ਪੋਸਟਰ ਬਣ ਗਏ। ਪਹਿਲਾ ਇਨਾਮ ਲੱਖ ਰੁਪਏ, ਜਿਵੇਂ ਤੁਹਾਨੂੰ ਪਤਾ ਹੀ ਹੈ, ਤੇ ਹੋ ਜਾਓ ਤਿਆਰ। ਬਾਕੀ ਅੱਜ ਅਸੀਂ ਜਾ ਰਹੇ ਹਾਂ ਮਾਨ ਸਾਹਿਬ ਨਾਲ ਖੂਨਦਾਨ ਕੈਂਪ ਤੇ। ਕਿਹੜੀ ਹੈਪੀ?
ਸਹੀ ਗੱਲ ਹੈ ਜੀ।
ਖੂਨਦਾਨ ਕਰਨ ਚੱਲੇ।
ਅਸੀਂ ਜਾਂਦੇ ਖੂਨਦਾਨ ਕਰਨ ਤੇ ਹੁੰਨੇ ਆ ਤੁਹਾਡੇ ਰੂਬਰੂ ਥੋੜੇ ਚਿਰ ਤਾਈਂ। ਮਿਲਦੇ ਆ ਦੋਸਤੋ ਪਿੰਡ ਬਾਦਲ। ਹੈਗਾ ਮਾਨ ਸਾਹਿਬ ਦਾ ਪਹਿਲਾ ਪੋਸਟਰ। ਸਾਰਿਆਂ ਨੇ ਪਹੁੰਚਣਾ ਮਲੋਟ ਦਾਣਾ ਮੰਡੀ। ਬਾਕੀ ਕੋਈ ਜਾਣਕਾਰੀ ਦੀ ਲੋੜ ਹੋਈ ਤੁਸੀਂ ਮਾਨ ਸਾਹਿਬ ਨੂੰ ਫੋਨ ਕਰ ਲਓ, ਸਾਨੂੰ ਕਰ ਲਿਓ।
ਦਾਣਾ ਮੰਡੀ ਚ ਜੀ।
ਟੂਰਨਾਮੈਂਟ ਤੇ ਕੋਈ ਰਾਏ ਮਸ਼ਵਰਾ ਹੋ ਰਿਹਾ ਹੈ।
ਇਹ ਦਿਖਾ ਦਿਓ
ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ।
ਕਿੱਥੋਂ ਤੁਸੀਂ?
ਦੋਸਤੋ, ਧਿਆਨ ਨਾਲ ਆਇਆ ਕਰੋ ਬਾਈ, ਤੜਕੇ ਤੜਕੇ ਫਿਰ ਇੱਥੇ ਐਕਸੀਡੈਂਟ ਹੋ ਗਿਆ ਆ ਸਵਿਫਟ ਗੱਡੀ ਦਾ ਤੇ ਆਲਟੋ ਦਾ। ਲੈ ਵੀ ਸਾਰੇ ਮੁੰਡੇ ਜਾ ਰਹੇ ਆ ਖੂਨਦਾਨ ਕਰਨ ਅੱਜ।
ਪਹਿਲਾਂ ਕਰਿਆ ਕਦੇ ਕਿਸੇ ਨੇ ਤੁਹਾਡੇ ਚੋਂ? ਕਦੇ ਵੀ ਨਹੀਂ ਕਰਿਆ। ਲਓ ਜੀ, ਅੱਜ ਤੁਹਾਨੂੰ ਮਿਲਾਉਣ ਲੱਗੇ ਆ ਸਾਡੇ ਬਾਬਾ ਜੀ ਨਾਲ, ਬਚਪਨ ਦਾ ਮੇਰਾ ਕਲਾਸਮੇਟ ਵੀ ਬਾਬਾ ਮੇਰਾ। ਹੋਰ ਬਾਬਾ ਜੀ, ਸਤਿ ਸ੍ਰੀ ਅਕਾਲ। ਲੱਗਦਾ ਨਾ ਛੋਟੀ ਉਮਰ ਦਾ ਬਾਬਾ। ਹੋਰ ਸੁਣਾਓ ਜੀ, ਤਕੜੇ ਹੋ? ਵੱਡੇ ਬਾਬਾ ਜੀ ਕਿੱਧਰ ਗਏ? ਅੱਛਾ, ਅਸੀਂ ਜਾ ਰਹੇ ਹਾਂ ਵੱਡੇ ਪੱਧਰ ਤੇ ਖੂਨ ਦਾਨ ਕੈਂਪ ਵਿੱਚ ਹਿੱਸਾ ਲੈਣ ਤੇ ਖੂਨ ਦਾਨ ਕਰਨ। ਰਕਤਦਾਨ ਸਭ ਤੋਂ ਵੱਡਾ ਦਾਨ ਹੈ ਤੇ ਆਪਾਂ ਸਾਰੇ ਰਲ ਕੇ ਸਹਿਯੋਗ ਪਾਈਏ। ਕਿਉਂ ਮਾਨ ਸਾਹਿਬ? ਹੋਰ ਠੀਕ ਹੋ ਜੀ? ਥੋੜੀ ਲੇਟ ਹੋ ਗਏ।
ਬਸ ਪਿੰਡ ਜਾ ਵੜੇ ਸੀਗੇ, ਉੱਥੇ ਆਪਣੇ ਪਿੰਡ ਵਾਲੇ ਸੜਕ ਤੇ ਐਕਸੀਡੈਂਟ ਹੋਇਆ
ਅੱਛਾ, ਹਾਂ ਹਾਂ, ਮੈਂ ਹੋਇਆ ਪਿਆ। ਹਾਂਜੀ, ਚਲੋ ਜੀ, ਜਾਣ 'ਚ ਹੀ ਫਾਇਦਾ ਹੈ।
ਚੱਲ ਗਿਆ ਜੀ।
ਉਧਰ ਬਸ।
ਅੱਜ ਖੂਨਦਾਨ ਕਰਕੇ ਆਉਣਾ, ਭਾਵੇਂ ਇੱਧਰਲਾ ਪਾਸਾ ਇੱਧਰ ਆ ਜੇ।
Very good, very very right decision. ਹੌਲੀ ਹੋ ਜਾ, ਹੌਲੀ ਹੋ ਦੁਬਾਰਾ।
ਹੌਲੀ ਹੌਲੀ ਤਰਫ ਯਾਰ,
ਬਾਹਰ ਆਇਆ ਬਾਹਰ।
ਟੈਟੂ ਅੰਦਰ ਕਰ ਲਓ ਮੁੰਡਿਓ।
ਕੋਈ
ਵੀਡੀਓ ਬਣਾ ਯਾਰ।
ਲਓ ਜੀ, ਇਹ ਹੈ ਮਹਾ ਖੂਨਦਾਨ ਕੈਂਪ, ਜਿੱਥੇ ਬਹੁਤ ਦੂਰੋਂ ਦੂਰੋਂ ਲੋਕ ਆਏ ਅੱਜ ਤੇ ਅਸੀਂ ਵੀ, ਹਾਂ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਯਾਦ ਵਿੱਚ, ਤੇ ਅਸੀਂ ਵੀ ਇੱਥੇ ਯੋਗਦਾਨ ਪਾਉਣ ਆਏ ਆ, ਆਪਦਾ ਰਕਤਦਾਨ ਕਰਨ ਆਏ ਆ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਯਾਦ।
ਕਿਆ ਮਾਨ ਸਾਹਿਬ?
ਹਾਂਜੀ ਹਾਂਜੀ, ਬਿਲਕੁਲ।
ਤੇ ਆ ਸਾਡੇ ਨਾਲ ਸਾਰੇ ਨੌਜਵਾਨ ਜਿਹੜੇ ਖੂਨ ਦੇਣ ਆਏ ਆ। ਰਕਤਦਾਨ ਮਹਾਦਾਨ।
ਨੌਜਵਾਨ
ਲਓ ਜੀ ਮਾਨ ਸਾਹਿਬ, ਮਾਨ ਸਾਹਿਬ ਕਿਵੇਂ, ਠੀਕ ਹੋ ਜੀ? ਬਹੁਤ ਵਧੀਆ ਵੀਰੇ, thank you. ਲਓ ਜੀ, ਬਲੱਡ ਡੋਨੇਟ ਹੋ ਗਿਆ ਤੇ ਹੁਣ ਮਾਨ ਸਾਹਿਬ ਦੇਣ ਲੱਗੇ ਬਲੱਡ। ਲਓ ਜੀ, ਕੰਮ ਚੱਲ ਪਿਆ। ਲਓ ਜੀ, ਹੁਣ ਮਾਨ ਸਾਹਿਬ ਦੀ ਵਾਰੀ ਹੈ।
ਵਾਈ ਸਾਹਿਬ।
ਕਰ ਦੋ ਆ, ਬਾਅਦ ਬਣਾਉਣਾ।
ਲਓ ਜੀ, ਮਾਨ ਸਾਹਿਬ ਦਾ ਬਲੱਡ ਲੱਗ ਗਿਆ ਕੱਢਣ। ਮਾਨ ਸਾਹਿਬ, ਠੀਕ ਹੋ? Feeling good? ਲਓ ਜੀ, ਡਾਕਟਰ ਸਾਹਿਬ ਵੀ ਖੂਨਦਾਨ ਕਰ ਰਹੇ ਆ। ਹੋਰ ਜੀ, ਹੋਰ ਜੀ, ਰਣਜੋਤ ਜੀ, ਕਿਵੇਂ ਹੋ?
ਠੀਕ ਹੈ ਜੀ, ਖੂਨਦਾਨ ਕਰ ਰਹੇ ਹਾਂ ਜੀ।
ਬਹੁਤ ਵਧੀਆ ਉਪਰਾਲਾ ਜੀ ਤੇ ਚੰਗਾ ਕੰਮ ਹੈ।
thank you. ਬਿਲਕੁਲ, ਖੂਨਦਾਨ।
ਖੂਨਦਾਨ ਮਹਾਂਦਾਨ, ਸਹੀ ਗੱਲ ਹੈ। ਹੋਰ ਠੀਕ ਹੋ ਜੀ?
ਵਧੀਆ ਵਧੀਆ।
ਮਰਜ਼ੀ ਗਿਆ ਬਾਈ।
ਸਾਹਿਬ ਦੇ ਪਿੰਡ ਬਾਦਲ 'ਚ ਵੀ akalidal ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ। ਇਸ ਕੈਂਪ 'ਚ ਨੌਜਵਾਨਾਂ ਤੇ ਅਕਾਲੀ ਵਰਕਰਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਬਾਦਲ ਸਾਹਿਬ ਵੱਲੋਂ ਕੀਤੇ ਕੰਮਾਂ ਨੂੰ ਯਾਦ ਕੀਤਾ ਗਿਆ।
ਅੱਜ ਪੂਰੇ ਪੰਜਾਬ ਦੇ ਵਿੱਚ ਬਾਦਲ ਸਾਹਿਬ ਦਾ ਜਨਮ ਦਿਹਾੜਾ ਸਦਭਾਵਨਾ ਦਿਵਸ ਦੇ ਤੌਰ ਤੇ ਮਨਾਇਆ ਜਾ ਰਿਹਾ। ਪਿੰਡ ਬਾਦਲ ਦੇ ਵਿੱਚ ਮੈਗਾ ਮੈਡੀਕਲ ਕੈਂਪ ਦਾ ਪ੍ਰਬੰਧ ਕੀਤਾ ਗਿਆ, ਜਿੱਥੇ ਅ, ਸੈਂਕੜੇ ਨੌਜਵਾਨਾਂ ਵੱਲੋਂ ਅੱਜ ਖੂਨਦਾਨ ਕਰਕੇ ਬਾਦਲ ਸਾਹਿਬ ਨੂੰ ਅ, ਜਿਹੜਾ ਹੈਗਾ ਯਾਦ ਕੀਤਾ ਜਾ ਰਿਹਾ। ਸਾਡੇ ਨਾਲ ਨੌਜਵਾਨ ਨੇ, ਬਲੱਡ ਦੇ ਕੇ ਹਟੇ ਨੇ। ਬਾਈ, ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਹਲਕਾ ਕਿਹੜਾ ਤੁਹਾਡਾ ਇਹੀ ਜੀ?
ਲੰਬੀ ਹਲਕਾ ਹੀ ਆਪਣਾ, ਲੰਬੀ ਹਲਕਾ ਵੀਰੇ।
ਬੜਾ ਪੁਰਾਣਾ ਬਾਦਲ ਸਾਹਿਬ ਨਾਲ ਪਿਆਰ ਰਿਹਾ ਲੰਬੀ ਹਲਕੇ ਦਾ, ਤੇ ਅੱਜ ਬਾਦਲ ਸਾਹਿਬ ਨੂੰ ਕਿਵੇਂ ਯਾਦ ਕਰ ਰਹੇ ਹੋ?
ਬਹੁਤ ਜ਼ਿਆਦਾ ਯਾਦ ਕਰ ਰਹੇ ਹਾਂ ਜੀ। ਉਹਨਾਂ ਦੀ ਕਮੀ ਤਾਂ ਦੇਖੋ ਪੂਰੀ ਹੋ ਹੀ ਨਹੀਂ ਸਕਦੀ, ਪਰ ਜੋ ਵੀ ਹੈ ਹੁਣ ਅਸੀਂ ਸੁਖਬੀਰ ਜੀ ਦੇ ਨਾਲ ਹੈਗੇ।
ਸਾਡਾ ਜਿਹੜਾ ਏਰੀਆ ਸੇਮ ਵਾਲਾ ਏਰੀਆ ਜੀ, ਤੇ ਬਾਦਲ ਸਾਹਿਬ ਦੀ ਬਦੌਲਤ ਹੀ ਸੇਮ ਨਾਲੇ ਨਿਕਲੇ ਆ। ਸਾਡੇ ਏਰੀਆ ਵਾਸਤੇ ਬਹੁਤ ਵੱਡੀ ਦੇਣ ਹੈ ਤੇ ਅਸੀਂ ਹਮੇਸ਼ਾ ਇਹਨਾਂ ਨੂੰ ਯਾਦ ਕਰਦੇ ਹਾਂ ਤੇ ਯਾਦ ਕਰਦੇ ਰਵਾਂਗੇ ਜੀ।
ਤਾਂ ਅ, ਬੜੇ ਨੌਜਵਾਨ ਦੇਖ ਰਹੇ ਜਿਹੜੇ ਲਗਾਤਾਰ ਬਲੱਡ ਡੋਨੇਟ ਕਰ ਰਹੇ, ਕਿਸ ਤਰੀਕੇ ਨਾਲ?